ਰਾਹੀਂ ਜਿੰਨੇ ਵੀ ਸੁਣਨ ਵਾਲੇ ਨੇ ਸਾਡੇ ਇਸ ਪ੍ਰੈਸ ਕਾਨਫਰੰਸ ਨੂੰ, ਦਰਸ਼ਕ ਤੁਹਾਡੇ, ਔਰ ਜਿਹੜਾ ਸਾਲ ਗੁਜ਼ਰਿਆ ਹੈ ਉਹਦੇ 'ਚ ਬਹੁਤ ਚੰਗੀਆਂ ਚੀਜ਼ਾਂ ਵੀ ਹੋਈਆਂ ਹੋਣਗੀਆਂ, ਕਈਆਂ ਦੇ ਨਾਲ ਨਿੱਜੀ ਤੌਰ ਤੇ ਵੀ ਕਈ ਖੁਸ਼ੀਆਂ ਵੀ ਔਰ ਕਈ ਗਮੀਆਂ ਦੇ ਨਾਲ ਇੱਕ ਸੁਮੇਲ ਰਹਿੰਦਾ ਹੈ ਜ਼ਿੰਦਗੀ ਦੇ ਵਿੱਚ। ਸੋ ਇਸ ਸਾਲ ਦੇ ਵਿੱਚ ਜਿਹੜੀ ਵੱਡੀ ਘਟਨਾ ਵਾਪਰੀ ਹੈ, ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਸਵਰਗਵਾਸ ਹੋ ਗਏ, ਉਹਨਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਇੱਕ ਖਲਾਅ ਪੈਦਾ ਹੋਇਆ। ਠੀਕ ਹੈ, ਉਮਰ 92 ਸਾਲ ਸੀ, ਜਾਣਾ ਸਭਨਾਂ ਨੇ ਹੁੰਦਾ ਹੈ, ਪਰ ਅਜਿਹੀ ਸ਼ਖਸੀਅਤ ਦੇ ਜਾਣ ਦੇ ਨਾਲ ਇੱਕ ਊਣਤਾਈ ਜਿਹੀ ਮਹਿਸੂਸ ਹੁੰਦੀ ਹੈ ਜਿਹੜੀ ਕਿ ਹਰ ਇੱਕ ਨੂੰ ਹੋਈ, ਕਿਉਂਕਿ ਡਾਕਟਰ ਸਾਹਿਬ ਇੱਕ ਬੜੇ ਵੱਡੇ ਅਰਥ ਸ਼ਾਸਤਰੀ ਵੀ ਸੀ, ਕਹਿ ਸਕਦੇ ਹਾਂ ਕਿ ਇੱਕ ਇਨਸਾਈਕਲੋਪੀਡੀਆ ਸੀ, ਜਿਹਨੂੰ ਜੇ ਰਿਸਰਚ ਕਰੋਗੇ ਤਾਂ ਬਹੁਤ ਵੱਡਾ ਵਿਗਿਆਨ ਦਾ ਸੋਮਾ ਕਿਹਾ ਜਾ ਸਕਦਾ ਜਾਂ ਗਿਆਨ ਦਾ ਸੋਮਾ ਕਿਹਾ ਜਾ ਸਕਦਾ ਡਾਕਟਰ ਮਨਮੋਹਨ ਸਿੰਘ ਜੀ। ਇੱਕ ਰਿਫਿਊਜੀ ਬਣ ਕੇ ਇੰਡੀਆ 'ਚ ਆਏ, ਗੋਹ ਜਿਹੜਾ ਪਾਕਿਸਤਾਨ ਦੇ ਵਿੱਚ ਪਿੰਡ ਹੈ, ਉੱਥੇ ਉਹਨਾਂ ਦਾ ਜਨਮ ਹੋਇਆ। ਅੰਮ੍ਰਿਤਸਰ ਉਹ ਰਹੇ ਆ ਕੇ, ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਛੋਟੇ ਮੱਧਮ ਵਰਗ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਸੀ। ਹਿੰਦੂ ਸਭਾ ਕਾਲਜ ਦੇ ਵਿੱਚ ਉਹਨਾਂ ਆਪਣੀ ਪੜ੍ਹਾਈ ਮੁਕੰਮਲ ਕਰਦੇ ਹੋਏ ਕੈਂਬਰਿਜ ਯੂਨੀਵਰਸਿਟੀ, ਆਕਸਫੋਰਡ ਯੂਨੀਵਰਸਿਟੀ ਤੋਂ ਆਪਣਾ ਜੀਵਨ ਦਾ ਸਫ਼ਰ ਔਰ ਬੜਾ ਪਾਕ ਸਾਫ਼ ਔਰ ਬੜਾ ਇਮਾਨਦਾਰੀ ਵਾਲਾ ਸਫ਼ਰ ਜਿਹੜਾ ਉਹਨਾਂ ਨੇ ਸਾਰੀ ਜ਼ਿੰਦਗੀ ਜੀਆ, ਔਰ ਉਹਦੀ ਇਹ ਮਿਸਾਲ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀ ਦਿੱਤੀ ਜਾ ਸਕਦੀ ਹੈ। ਇੱਥੋਂ ਤੱਕ ਕਿ ਜਿਹੜੇ ਓਬਾਮਾ ਜੀ, ਜਿਨ੍ਹਾਂ ਆਪਣੀ ਕਿਤਾਬ ਵੀ ਲਿਖੀ, ਉਹਦੇ 'ਚ ਉਹਨਾਂ ਨੂੰ ਗੁਰੂ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਕਿ ਮੇਰੇ ਇੱਕ ਸਿਆਸੀ ਗੁਰੂ ਹੋਏ, ਜਿਨ੍ਹਾਂ ਨੂੰ ਮੈਂ ਬਹੁਤ ਅੱਛਾ ਮੰਨਦਾ ਹਾਂ। ਉਹਨਾਂ ਦੀ ਜਦੋਂ ਅਕਾਲ ਚਲਾਣਾ ਕੀਤੇ ਆ ਔਰ ਜਿਹੜੇ ਨਿਊਯਾਰਕ ਟਾਈਮਜ਼ ਵਰਗੇ ਪੇਪਰ ਹੈ ਔਰ ਬੂਮਰੰਗ ਵਰਗੇ ਔਰ ਹੋਰ ਵੀ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਨਿਊਜ਼ ਚੈਨਲ ਸੀ ਜਾਂ ਪੇਪਰ ਸਨ, ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੂੰ ਉਹਨਾਂ ਦੇ ਬਾਰੇ ਲਿਖਿਆ, ਉਹਨਾਂ ਦੀ ਸ਼ਖਸੀਅਤ ਬਾਰੇ ਲਿਖਿਆ। ਔਰ ਉਹਨਾਂ ਦਾ ਜਿਹੜਾ ਅੰਤਿਮ ਰਸਮਾਂ ਸੀ, ਉਹ ਸਾਰਿਆਂ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਆਪੋ ਆਪਣੇ ਤਰੀਕੇ ਦੇ ਨਾਲ, ਕਈਆਂ ਨੇ ਚੈਨਲ ਦੇ ਰਾਹੀਂ ਵੇਖੀਆਂ, ਕਈ ਪਹੁੰਚੇ ਵੀ, ਕਿਉਂਕਿ ਜਿਹੜਾ ਅੰਤਿਮ ਰਸਮਾਂ ਵਾਲਾ ਸਿਸਟਮ ਸੀ ਉਹ ਸਰਕਾਰ ਦੇ ਹੱਥ ਸੀ। ਕਾਂਗਰਸ ਪਾਰਟੀ ਦੇ ਉਹਨਾਂ ਦੇ ਨਾਲ ਅਲਾਇੰਸ ਸੀ। ਕਾਂਗਰਸ ਪਾਰਟੀ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਕਿਉਂਕਿ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਆ ਉਦੋਂ ਚਾਹੁੰਦੇ ਤੇ ਸੋਨੀਆ ਗਾਂਧੀ ਜੀ ਵੀ ਪ੍ਰਧਾਨ ਮੰਤਰੀ ਬਣ ਸਕਦੇ ਸੀ, ਪਰ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਬਣਾਇਆ ਉਹਨਾਂ ਦੀ ਕਾਬਲੀਅਤ ਕਰਕੇ, ਕਿਉਂਕਿ ਬਤੌਰ ਫਾਈਨਾਂਸ ਮਿਨਿਸਟਰ ਉਹਨਾਂ ਨੇ ਜਿੱਥੋਂ ਦੇਸ਼ ਨੂੰ ਕੱਢ ਕੇ ਲਿਆਂਦਾ 91 'ਚ, ਉਹ ਸਾਰੇ ਭਲੀ ਭਾਂਤ ਜਾਣੂ।
ਸੋ ਸੋਨੀਆ ਗਾਂਧੀ ਜੀ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦਾ ਮੌਕਾ ਦਿੱਤਾ, ਪਰ ਉਹਨਾਂ ਦੀ ਕਾਬਲੀਅਤ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਜੀ ਇੱਕ ਕਾਬਲ ਇਨਸਾਨ ਨੇ ਔਰ ਉਹਨਾਂ ਨੇ ਦੇਸ਼ ਨੂੰ ਬਹੁਤ ਕੁਝ ਦਿੱਤਾ। ਜਿੱਥੇ ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ, ਉੱਥੇ ਉਹਨਾਂ ਦਾ ਖਿਆਲ ਜਿਹੜਾ ਸੀ, ਜ਼ਿਆਦਾ ਸੀ ਗਰੀਬ ਤਬਕੇ ਵੱਲ, ਕਿ ਜਿਹੜਾ ਗਰੀਬ ਮੇਰਾ ਆ, ਉਹਨੂੰ ਜਿਹੜੀ ਚੀਜ਼ ਆ ਪੂਰੀ ਹੋਣੀ ਚਾਹੀਦੀ ਆ। ਇਸੇ ਕਰਕੇ ਉਹਨਾਂ ਨੇ, ਡਾਕਟਰ ਅਮਰ ਸਿੰਘ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਉਹ ਉਸ ਸਮੇਂ ਸੈਕਟਰੀ ਸਨ ਔਰ ਉਹਨਾਂ ਨੇ ਮਦਦ ਕੀਤੀ ਜਿਹੜਾ ਮਨਰੇਗਾ ਕਾਨੂੰਨ ਬਣਾਉਣ ਦੇ ਵਿੱਚ। ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਡਾਕਟਰ ਸਾਹਿਬ ਦੀ ਚਿੰਤਾ ਹੁੰਦੀ ਸੀ। ਪਹਿਲਾਂ ਉਹਨਾਂ ਨੇ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਣ ਦੀ ਗਰੰਟੀ ਕੀਤੀ, ਮਨਰੇਗਾ ਕਾਨੂੰਨ ਲੈ ਕੇ ਆਏ। ਫਿਰ ਉਹਨਾਂ ਨੇ ਕਿਹਾ ਕਿ ਹੱਕ ਦੇਣੇ ਆ, ਐਜੂਕੇਸ਼ਨ ਦਾ ਹੱਕ ਦਿੱਤਾ, ਫੂਡ ਦਾ ਹੱਕ ਦਿੱਤਾ ਔਰ ਇਨਫੋਰਮੇਸ਼ਨ ਦਾ ਹੱਕ ਦਿੱਤਾ ਕਿ ਤੁਸੀਂ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈ ਸਕਦੇ, ਜ਼ਰੂਰੀ ਨਹੀਂ ਕਿ ਕੋਈ ਚੀਜ਼ ਬਣ ਰਹੀ ਹੈ ਤੁਹਾਨੂੰ ਕੋਈ ਗੱਲ ਨਾ ਦੱਸੇ, ਜਾਂ ਕੋਈ ਵੀ RTI ਜਿਹਨੂੰ ਕਹਿ ਦਿੰਦੇ ਆ, ਇਹ ਲੈ ਕੇ ਆਏ। ਆਧਾਰ ਵਰਗੀ UID number ਜਿਹਨੂੰ ਕਹਿੰਦੇ ਸੀ ਪਹਿਲਾਂ, ਯੂਨਾਈਟਿਡ ਆਇਡੈਂਟੀਫਿਕੇਸ਼ਨ ਨੰਬਰ, ਉਦੋਂ ਬਹੁਤ ਵਿਰੋਧੀ ਧਿਰ ਨੇ ਇਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਸੀ, ਪਰ ਅੱਜ ਸਾਰਾ ਦੇਸ਼ ਆਧਾਰ ਦੇ ਨਾਲ ਜੁੜਿਆ, ਆਧਾਰ ਕਾਰਡ ਦੇ। ਇਹ ਵੀ ਡਾਕਟਰ ਸਾਹਿਬ ਦਾ ਇੱਕ ਵੱਡੀ ਦੇਣ ਸੀ। ਨਿਊਕਲੀਅਰ ਵਰਗੀ ਡੀਲ ਨੂੰ ਕਰਕੇ ਔਰ ਉਹਨਾਂ ਨੇ ਆਪਣਾ ਦ੍ਰਿੜਤਾ ਦਾ ਇਰਾਦਾ ਜਿਹੜਾ ਸੀ ਸਪਸ਼ਟ ਕਰਤਾ ਕਿ ਇੱਕ ਜਿਹੜਾ ਡਾਕਟਰ ਸਾਹਿਬ ਨੇ, ਉਹਨਾਂ ਦਾ ਇਰਾਦਾ ਬਹੁਤ ਦ੍ਰਿੜ ਹੈ। ਔਰ ਇਸ ਚੀਜ਼ ਨੂੰ ਹਰ ਬੰਦੇ ਨੇ, ਹਰ ਇਨਸਾਨ ਨੇ, ਜਿਹੜਾ ਦੇਸ਼ ਨਾਲ ਜੁੜਿਆ ਹੈ, ਜਿਹੜਾ ਪੰਜਾਬ ਨਾਲ ਜੁੜਿਆ ਹੈ, ਜਿਹੜਾ ਸਿੱਖੀ ਨਾਲ ਜੁੜਿਆ ਹੈ, ਉਹਨੇ ਬੜੇ ਗੌਰ ਦੇ ਨਾਲ ਲਾਗੋਂ ਹੋ ਕੇ ਦੇਖਿਆ। ਇਹਨਾਂ ਦੀ ਜਿਹੜੀ ਸੋਚ ਸੀ, ਉਹ ਸੀ ਸੈਕੂਲਰ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੀ, ਕਿਉਂਕਿ ਉਹਨਾਂ ਨੇ ਵਰਗਾਂ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਵਰਗੀਕਰਨ ਨਹੀਂ ਕੀਤਾ ਦੇਸ਼ ਦੇ ਵਿੱਚ। ਉਹਨਾਂ ਨੇ ਨਾ ਧਰਮ ਦੇ ਆਧਾਰ ਤੇ, ਨਾ ਉਹਨਾਂ ਨੇ ਲੈਂਗੁਏਜ ਦੇ ਆਧਾਰ ਤੇ, ਕੁਛ ਨਹੀਂ। ਉਹਨਾਂ ਨੇ ਸਿਰਫ ਤੇ ਸਿਰਫ ਆਪਣਾ ਵਿਜ਼ਨ ਜਿਹੜਾ ਸੀ, ਦੇਸ਼ ਨੂੰ ਅੱਗੇ ਕਿਵੇਂ ਲਿਜਾਣਾ ਹੈ, ਸਾਡੇ ਆਉਣ ਵਾਲੇ ਬੱਚਿਆਂ ਲਈ ਕਿਵੇਂ ਦੇਸ਼ ਸਹਾਈ ਹੋ ਸਕਦਾ, ਸਰਕਾਰ ਕਿਵੇਂ ਸਹਾਈ ਹੋ ਸਕਦੀ, ਉਹਦੇ ਉੱਤੇ ਸਾਰਾ ਕੰਮ ਕੀਤਾ। ਇਹੀ ਇੱਕ ਵੱਡਾ ਕਾਰਨ ਸੀ। ਫਿਰ ਉਹ ਆਲੋਚਨਾ ਤੋਂ ਭੱਜਦੇ ਨਹੀਂ ਸੀ। ਉਹਨਾਂ ਨੇ 170, 72 ਦੇ ਕਰੀਬ ਪ੍ਰੈਸ ਕਾਨਫਰੰਸ ਕੀਤੀਆਂ ਨੇ ਔਰ ਓਪਨ ਓਪਨ ਸਵਾਲ ਹੈ। ਲਾਸਟ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਜੋ ਜਾਣਕਾਰੀ ਮਿਲੀ ਹੈ ਕਿ 70 ਦੇ ਕਰੀਬ ਉਹਨਾਂ ਨੇ ਸਵਾਲ ਹੋਏ, ਕੋਈ 63 ਦੇ ਕਹਿ ਰਿਹਾ, ਕੋਈ 70 ਕਹਿ ਰਿਹਾ, ਜੋ ਕਿ ਅੱਜ ਦੇ ਯੁੱਗ ਦੇ ਵਿੱਚ ਵਿਸਾਰ ਦਿੱਤਾ ਗਿਆ। ਕੋਈ ਵੀ ਜਿਹੜਾ ਲੀਡਰ ਹੈ, ਖਾਸ ਕਰ ਵੱਡੇ ਸਾਡੇ ਪ੍ਰਧਾਨ ਮੰਤਰੀ ਜੀ ਦੀ ਵੀ ਗੱਲ ਕਰ ਲਓ, ਅਜੇ ਤੱਕ ਕੋਈ ਪ੍ਰੈਸ ਕਾਨਫਰੰਸ ਉਹਨਾਂ ਨੇ ਨਹੀਂ ਕੀਤੀ। ਸੋ ਡਾਕਟਰ ਸਾਹਿਬ ਦੀ ਏਡੀ ਵੱਡੀ ਸ਼ਖਸੀਅਤ, ਪਰ ਜਿਹੜਾ ਸਾਨੂੰ ਜਿਸ ਗੱਲ ਦਾ ਅਫਸੋਸ ਹੈ ਔਰ ਜਿਹੜੀ ਗੱਲ ਹਮੇਸ਼ਾ ਸਾਡੇ ਲਈ ਰੜਕਦੀ ਰਹੇਗੀ ਕਿ ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਕ੍ਰਿਮੇਸ਼ਨ ਵਾਸਤੇ, ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ ਸਰਕਾਰ ਨੇ, ਬਣਦਾ ਹੱਕ ਨਹੀਂ ਦਿੱਤਾ। ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਵਿਦੇਸ਼ ਬੈਠੀਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਕਦੀ ਕਿਸੇ ਵਿਰੋਧੀ ਧਿਰ ਦੇ ਉੱਤੇ ਕੋਈ ਤੰਜ ਨਾ ਕੀਤਾ ਹੋਵੇ, ਕਦੀ ਕਿਸੇ ਨਾਲ ਵੈਰ ਵਿਰੋਧ ਨਾ ਕੀਤਾ ਹੋਵੇ, ਇੱਕ ਸੰਤ ਰੂਪੀ ਇਨਸਾਨ, ਸਾਡੇ ਦੇਸ਼ ਦਾ ਮਹਾਨ ਹੀਰੋ, ਸਾਡੀ ਕੌਮ ਦਾ ਮਹਾਨ ਹੀਰੋ, ਸਾਡੇ ਪੰਜਾਬੀਅਤ ਦਾ ਮਹਾਨ ਹੀਰੋ, ਉਸ ਬੰਦੇ ਲਈ ਇੰਨੀ ਮਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ। ਬੀਜੇਪੀ ਗੌਰਮੈਂਟ ਨੇ ਜਗ੍ਹਾ ਨਹੀਂ ਦਿੱਤੀ। ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨੇ, ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ। ਦੇਖੋ, ਜਾਣਾ ਸਭ ਨੇ ਹੈ, ਚਲੇ ਸਭ ਨੇ ਜਾਣਾ, ਪਰ ਜਿਹੜਾ ਅਧਿਕਾਰ ਹੁੰਦਾ ਆ, ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨਾ। ਇੱਥੇ ਤੇ ਵੱਖਰਾ ਕਰਨਾ ਚਾਹੀਦਾ ਸੀ। ਕੁਝ ਚਿਰ ਪਹਿਲੋਂ ਜਦੋਂ ਸਾਡੇ ਮਾਨਯੋਗ ਸ਼੍ਰੀ ਵਾਜਪਾਈ ਜੀ ਦੀ ਪੂਰੇ ਹੋਏ ਨੇ, ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਜਗ੍ਹਾ ਦਾ ਪੂਰਾ ਮਾਨ ਸਨਮਾਨ ਮਿਲਿਆ ਔਰ ਅਸੀਂ ਖੁਸ਼ ਹਾਂ। ਇੱਕ ਪ੍ਰਾਈਮ ਮਿਨਿਸਟਰ ਹੈ ਸਾਡੇ, ਅਸੀਂ ਉਹਨਾਂ ਤੋਂ ਵੀ, ਉਹਨਾਂ ਨੇ ਵੀ ਅੱਛਾ ਕੰਮ ਕੀਤਾ, ਪਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਰਾਜਘਾਟ ਤੇ ਜਗ੍ਹਾ ਕਿਉਂ ਨਹੀਂ ਦਿੱਤੀ ਗਈ? ਇਹ ਬਹੁਤ ਵੱਡਾ ਸਵਾਲ ਹੈ ਔਰ ਇਹ ਸਵਾਲ ਦਾ ਜਵਾਬ ਇਹ ਅਸੀਂ ਵੀ ਪੁੱਛਾਂਗੇ, ਲੋਕ ਵੀ ਪੁੱਛਦੇ ਨੇ, ਪੂਰਾ ਦੇਸ਼ ਪੁੱਛਦਾ ਆ, ਪੂਰੇ ਵਰਲਡ ਲੈਵਲ ਤੇ ਲੋਕ ਇਹਨਾਂ ਨੂੰ ਪੁੱਛਦੇ ਨੇ ਵੀ ਕਿਉਂ ਡਾਕਟਰ ਸਾਹਿਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ। ਪਰਿਵਾਰ ਇੰਨਾ ਸ਼ਰੀਫ ਹੈ, ਤੁਸੀਂ ਕਹਿ ਨਹੀਂ ਸਕਦੇ, ਮਤਲਬ ਉਹਨਾਂ ਦੇ ਪ੍ਰਤੀ ਉਹਨਾਂ ਨੇ ਕੋਈ ਹੋਰ ਪਰਿਵਾਰ ਰਾਜਨੀਤੀ ਕਰਦਾ ਤੇ ਉਹ ਉਹਦਾ ਸੰਸਕਾਰ ਹੀ ਨਾ ਕਰਦਾ 2 ਦਿਨ। ਉਹਨਾਂ ਕਿਹਾ ਕੋਈ ਗੱਲ ਨਹੀਂ, ਸਾਡਾ ਮਨ ਦੁਖਿਆ, ਉਹਨਾਂ ਦਾ ਵੀ ਦੁਖਿਆ, ਬਹੁਤ ਦੁਖਿਆ। ਉਹ ਆਂਹਦੇ ਕੋਈ ਗੱਲ ਨਹੀਂ, ਇਦਾਂ ਹੀ ਹੋਣਾ ਹੋਏਗਾ, ਜੋ ਪਰਮਾਤਮਾ ਦੇ ਭਾਣਾ ਹੈ, ਉਹਨਾਂ ਭਾਣਾ ਮੰਨਿਆ। ਪਰ ਇਹ ਸਰਕਾਰ ਨੇ ਕੀ ਕੀਤਾ, ਤੁਹਾਡੇ ਸਾਹਮਣੇ ਹੈ। 100 ਬਾਈ 150 ਦੀ ਜਗ੍ਹਾ ਸੀ, 100 ਬਾਈ 150 ਦੀ ਜਗ੍ਹਾ ਹੋਊਗੀ ਜਿਹਦੇ 'ਤੇ ਸੰਸਕਾਰ ਹੋਇਆ ਔਰ ਉੱਥੇ ਪ੍ਰੋਪਰ ਪਰਿਵਾਰ ਨੂੰ ਬਹਿਣ ਦੀ ਜਗ੍ਹਾ ਵੀ ਨਹੀਂ ਮਿਲੀ। ਤੁਸੀਂ ਸਾਰੇ ਵੇਖ ਲਓ, ਉੱਥੇ ਵੀਡੀਓ ਚੱਲ ਰਹੀਆਂ ਨੇ, ਕੋਈ ਜਗ੍ਹਾ ਨਹੀਂ ਕਿਸੇ ਨੂੰ। ਰਾਜਦੂਤ ਆਏ, ਅੰਬੈਸਡਰ ਆਏ ਵੱਖਰੇ ਵੱਖਰਿਆਂ ਦੇਸ਼ਾਂ ਦੇ, ਉਹਨਾਂ ਨੂੰ ਕੋਈ ਜਗ੍ਹਾ ਨਹੀਂ, ਧੱਕੇ ਵੱਜ ਰਹੇ ਨੇ। ਸਿਰਫ ਆਪਣੀ ਲਾਈਨ ਇੱਕ ਸਿੱਧੀ ਰੱਖੀ ਔਰ ਇੱਕ ਡੀਡੀ ਨਿਊਜ਼ ਨੂੰ ਬੁਲਾ ਲਿਆ, ਉਹਦਾ ਕੈਮਰਾ ਫੋਕਸ ਇਹਨਾਂ ਤੇ ਸੀ, ਜਾਂ ਜਿਹੜਾ ਸੰਸਕਾਰ ਲਈ 30 ਬਾਈ 30 ਦਾ ਥੜਾ ਸੀ, ਆਲਮੋਸਟ ਮੇਰਾ ਖਿਆਲ 30 ਬਾਈ 30 ਫੁੱਟ ਦਾ ਥੜਾ ਉੱਚਾ ਸੀ, ਉਹਦੇ ਤੇ ਪਰਿਵਾਰ ਦੇ ਜੀ, 30 ਬਾਈ 30 ਚ ਕਿੰਨੇ ਕੁ ਜੀ ਖੜ ਸਕਦੇ ਤੁਸੀਂ ਆਪਾਂ ਅੰਦਾਜ਼ਾ ਲਾ ਲਓ। ਔਰ ਉੱਥੇ ਹੀ ਸੰਸਕਾਰ ਹੋਇਆ। ਔਰ ਇਹ ਕਿਉਂ ਕੀਤਾ ਆ? ਦੇਖੋ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇਹੋ ਜਿਹੀ ਸੋਚ ਜਿਹੜੀ ਹੈ, ਉਹ ਸਾਡੇ ਫਿਊਚਰ ਵਾਸਤੇ ਅੱਛੀ ਨਹੀਂ, ਸਾਡੇ ਬੱਚਿਆਂ ਵਾਸਤੇ ਅੱਛੀ ਨਹੀਂ।
ਦੇਸ਼ ਸਾਡਾ ਜਿਹੜਾ ਆ ਉਹ ਅੱਗੇ ਤਾਂ ਵੱਧ ਸਕਦਾ ਜੇ ਡਾਕਟਰ ਮਨਮੋਹਨ ਸਿੰਘ ਵਰਗੀ ਥਾਟ ਰੱਖੋਗੇ, ਵੱਡਾ ਦਿਲ ਰੱਖੋਗੇ, ਸਾਰਿਆਂ ਨੂੰ ਗਲ ਨਾਲ ਲਾਓਗੇ, ਗਰੀਬ ਦੀ ਸੁਣੋਗੇ, ਬੇਰੁਜ਼ਗਾਰ ਦੀ ਸੁਣੋਗੇ, ਵਰਗੀਕਰਨ ਨਹੀਂ ਕਰੋਗੇ, ਧਰਮ ਦੇ ਆਧਾਰ ਤੇ ਰਾਜਨੀਤੀ ਨਹੀਂ ਕਰੋਗੇ, ਤਾਂ ਦੇਸ਼ ਅੱਗੇ ਵੱਧ ਸਕਦਾ। ਨਹੀਂ ਤੇ ਦੇਸ਼ ਇੱਕ ਨਾ ਇੱਕ ਦਿਨ ਅਰਾਜਕਤਾ ਵੱਲ ਵੱਧ ਰਿਹਾ ਹੈ, ਇੱਕ ਨਾ ਇੱਕ ਦਿਨ ਲੋਕਾਂ ਦਾ ਨੁਕਸਾਨ ਹੋਏਗਾ। ਔਰ ਇਹਦੀ ਮਿਸਾਲ ਅੱਗੇ ਗੱਲਾਂ ਛੁਪ ਜਾਂਦੀਆਂ ਸੀ, ਤੁਹਾਡੀ ਮਨਸ਼ਾ ਦਾ ਪਤਾ ਨਹੀਂ ਸੀ ਲੱਗਦਾ, ਪਰ ਕਈ ਵਾਰੀ ਕੁਦਰਤੀ ਅਸੀਂ ਇਹਨਾਂ ਚੀਜ਼ਾਂ ਨੂੰ ਮਾੜਾ ਗਿਣਦੇ ਵੀ ਮਾੜਾ ਹੋਇਆ, ਪਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਹੋ ਕੇ ਹੋ ਸਕਦਾ ਉਹਨਾਂ ਲੋਕਾਂ ਦੇ ਮਨ ਦੇ ਪ੍ਰਤੀ, ਇਹਨਾਂ ਦੇ ਪ੍ਰਤੀ ਵੀ ਹੋਵੇ, ਬੀਜੇਪੀ ਦੇ ਪ੍ਰਤੀ ਜਾਂ ਇਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਜਾਂ ਹੋਮ ਮਿਨਿਸਟਰ ਸਾਹਿਬ ਪ੍ਰਤੀ ਵੀ ਇਹ ਠੀਕ ਕਰ ਰਹੇ ਨੇ। ਪਰ ਅੱਜ ਹਰ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਇਹ ਦੇਸ਼ ਨੂੰ ਕਿਸ ਕਗਾਰ ਤੱਕ ਲੈ ਕੇ ਜਾਣਾ ਚਾਹੁੰਦੇ। ਜਿਹੜੇ ਆਪਣੇ ਹੀਰੋ ਨੂੰ ਹੀਰੋ ਨਹੀਂ ਮੰਨਦੇ, ਜਿਹੜੇ ਆਪਣੇ ਅਰਥ ਸ਼ਾਸਤਰੀ ਨੂੰ, ਜਿਹਨੂੰ ਪੂਰਾ ਵਰਲਡ ਜਿਹੜਾ ਆ ਉਹਨੂੰ ਮੱਥਾ ਟੇਕਦਾ ਆ, ਜਿਹੜੇ ਉਹਨੂੰ ਵਰਲਡ ਦੇ ਜਿਹੜਾ ਡਿਵੈਲਪ ਕੰਟਰੀ ਉਹਨੂੰ ਆਪਣਾ ਗੁਰੂ ਮੰਨਦਾ ਹੈ ਤੇ ਸਾਡੇ ਉਹਨੂੰ ਆਪਣਾ ਹੀਰੋ ਨਹੀਂ ਮੰਨਦੇ। ਜਿਹੜੀਆਂ ਜਿਹੜੀਆਂ ਰਸਮਾਂ ਕੀਤੀਆਂ ਨੇ, ਇਹ ਤੇ ਪ੍ਰੋਟੋਕਾਲ ਨੇ, ਇਹ ਤੁਸੀਂ ਕਰਨਾ ਹੀ ਸੀ। ਤੁਸੀਂ ਨਾ ਹੁੰਦੇ, ਕੋਈ ਹੋਰ ਪ੍ਰਾਈਮ ਮਿਨਿਸਟਰ ਹੁੰਦਾ, ਉਹਨੇ ਵੀ ਕਰਨਾ ਸੀ। ਬਟ ਜਿਹੜਾ ਤੁਸੀਂ ਰੋਕਿਆ ਹੁਣ, ਉਹ ਵੀ ਪ੍ਰੋਟੋਕਾਲ ਸੀ, ਹੋਣਾ ਸੀ ਉੱਥੇ, ਪਰ ਉਹ ਤੁਸੀਂ ਰੋਕਿਆ ਕਿਉਂ? ਸਿਰਫ ਇੱਕ ਨੀਵਾਂ ਵਿਖਾਉਣ ਵਾਸਤੇ। ਵਾਜਪਾਈ ਜੀ ਦਾ ਤੁਸੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਨਗੇ ਆ ਇੰਟਰਵਿਊ ਤੋਂ ਬਾਅਦ, ਕਿਰਪਾ ਕਰਕੇ ਵਾਜਪਾਈ ਜੀ ਦਾ ਜਿਹੜਾ ਅੰਤਮ ਰਸਮਾਂ ਸੰਸਕਾਰ ਹੁੰਦਾ ਵੀ ਵੇਖਿਓ ਤੇ ਡਾਕਟਰ ਮਨਮੋਹਨ ਸਿੰਘ ਜੀ ਦਾ ਵੀ ਵੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਇਹਨਾਂ ਨੇ ਕੀ ਕੀਤਾ ਹੈ। ਸਾਡੇ ਵਰਗੇ ਲੋਕ ਅਸੀਂ ਬਹੁਤ ਇਹਨਾਂ ਗੱਲਾਂ 'ਚ ਮੈਂ ਬਹੁਤ ਘੱਟ ਜਾਂਦਾ ਕਿ ਕਿਸੇ ਦੀ ਨਿੰਦਿਆ ਚੁਗਲੀ ਕਹੀਦਾ, ਆਪਣੀ ਰਾਜਨੀਤੀ ਕਰੋ, ਆਪਣਾ ਆਪਣਾ ਹਰ ਇੱਕ ਦਾ ਆਪਣਾ ਤਰੀਕਾ ਆਪਣਾ ਕਰੇ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ। ਅਸੀਂ ਸੰਵਿਧਾਨ ਦੇ ਪ੍ਰਤੀ, ਅਸੀਂ ਦੇਸ਼ ਪ੍ਰਤੀ ਪ੍ਰੇਮ ਹੈ, ਉਸ ਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਜਿਹੜੀ ਜਿਉਂਦੇ ਹਾਂ। ਔਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਆ ਸਭਨਾਂ ਦਾ ਭਲਾ, ਸਾਂਝੀਵਾਲਤਾ ਦਾ ਸੰਦੇਸ਼ ਹੈ, ਅਸੀਂ ਹਮੇਸ਼ਾ ਹੀ ਉਹਨੂੰ ਕੈਰੀ ਕਰਦੇ ਹਾਂ। ਪਰ ਇੱਥੇ ਦਿਲ ਦੁਖਿਆ ਸਾਡਾ ਵੀ, ਮਤਲਬ ਲੁੰਦ ਰਹਿ ਗਿਆ ਵੀ ਇਹ ਕੀ ਕੀਤਾ। ਸੋ। ਮੈਂ